ਗੁਰੂ ਸਾਤ ਨਾਮ ਬਾਣੀ ਗੁਰੂ ਸਾਤ ਨਾਮ ਵਾਹਿਗੁਰੂ ਸਤ ਨਾਮੁ ਆਪਾ ਹੈ ਗੁਰੂ ਨਾਮ ਬਾਣੀ ਗੁਰੂ ਸਾਤ ਨਾਮ ਬਾਣੀ ਗੁਰੂ ਜੀ ਜਪਦਾ ਤੁਮੜਾ ਵਿੱਚ ਅਰਦਾਸ ਬੇਨਤੀ ਜੋਤਰੀ ਪ੍ਰਾਰਥਨਾ ਹੈ ਜੀ ਇਸ ਵਿਰੇ ਦੀ ਅਰਦਾਸ ਬੇਨਤੀ ਆਪ ਜੀ ਨੇ ਦਰਤੇ ਪ੍ਰਵਾਨ ਕਰਨੀ ਸਤਿਗੁਰੂ ਜੀ ਬਿਰਥੀ ਕਦੇ ਨਾ ਹੋਵੇ ਜਨਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨਾਂ ਗੁਰਤਾਸ ਦੀ ਮਾ ਬਾਕਾਂ ਅੰਸਾਰ ਸਤਿਗੁਰੂ ਜੀ ਸਮੋਹੀ ਨਗਰ ਡੱਲੇ ਵਾਲੀ ਦੀ ਸੰਗਤ ਵੱਲਿਓ ਸਤਿਗੁਰੂ ਜੀ ਆਪ ਜੀ ਦੇ ਦਰਕਰਦੇ ਪ੍ਰੀਤਵਾਨ ਦਰਕਰਦੇ ਸੇਵਾਦਾਰ ਦਰਕਰਦੇ ਸਰਵਧਾਲੂ ਭਾਈ ਸਾਹਿਬਾਈ ਜਗਜੀਤ ਸਿੰਘ ਜੀ ਪ੍ਰਧਾਨ ਜੋ ਸਤਿਗੁਰੂ ਜੀ ਸੁਮਤੀ ਆ ਸੰਗਤਾਂ ਦੇ ਹਾਂ ਮੰਗਨ ਮੁਖ ਰੱਖ ਕੇ ਸਤਿਗੁਰੂ ਜੀ ਖਨੌਰੀ ਬਾਦਰ ਤੇ ਬਾਦਰਾਂ ਤੇ ਸਤਿਗੁਰੂ ਜੀ ਜੋ ਧਰਮੇ ਚੱਲ ਰਹੇ ਹਨ ਸਤਿਗੁਰੂ ਜੀ ਉਹਦੇ ਵਿੱਚ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਹਨ ਸਤਿਗੁਰੂ ਜੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਵਾਸਤੇ ਤੇ ਮੋਰ ਕੀ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰੂ ਜੀ ਸਮੂਹੀ ਨਗਰ ਦੀ ਦੰਡੀ ਵਾਲੀ ਸੰਗਤ ਵਧੀਆਂ ਹੋ ਸਤਿਗੁਰੂ ਜੀ ਆਪ ਜੀ ਦੇ ਚਰਨਾ ਕਮਲਾ ਬੇਟੀ ਅਰਦਾਸ ਬੇਨਤੀ ਹੈ ਜੀ ਆਪ ਜੀ ਨੇ ਕਿਰਪਾ ਕਰਨੀ ਭਾਈ ਸਾਹਿਬ ਪਾਣੀ ਜਗਜੀਤ ਸਿੰਘ ਜੀ ਪ੍ਰਧਾਨ ਜੀ ਨੂੰ ਸਤਿਗੁਰੂ ਜੀ ਕਿਰਪਾ ਕਰਨੀ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜਿੰਨੀਆਂ ਵੀ ਸੰਗਤਾਂ ਸਤਿਗੁਰੂ ਜੀ ਬਾਦਰਾ ਤੇ ਧਰਮੇ ਦੇ ਵਿੱਚ ਬੈਠੀਆਂ ਹਨ ਸਤਿਗੁਰੂ ਜੀ ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਨਗਰ ਦੀ ਸੰਗਤ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਕਰਨਾ ਤੁਮਲਾ ਵੇਖੇ ਅਰਦਾਸ ਬੇਨਤੀ ਹੈ ਆਪ ਜੀ ਨੇ ਕਿਰਪਾ ਕਰਨੀ ਭਾਈ ਸਾਹਿਬ ਐ ਜਰਜੀਤ ਸਿੰਘ ਜੀ ਪ੍ਰਧਾਨ ਅਤੇ ਸੂਮੁੱਝੀਆਂ ਸੰਗਤਾਂ ਨੂੰ ਦੇ ਰੋਗਤਾ ਤੰਦਰੁਸਤੀਆਂ ਝੜਦੀਆਂ ਤਲਾਬ ਕਰਨੀਆਂ ਸਤਿਗੁਰੂ ਜੀ ਜੋ ਵੀ ਸੰਗਤਾਂ ਨੇ ਮੰਗਾ ਹਨ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਨੀ ਸਿਰ ਤੇ ਮੇਰਾ ਬੁੱਧਰਾ ਕੇ ਸਤਿਗੁਰੂ ਜੀ ਆਪ ਜੀ ਦੇ ਕਾਰਜ ਹਨ ਆ ਮਹੀਨੇ ਸੰਕੂਰਣ ਕਰਵਾ ਲੈਣੇ ਕਿਰਪਾ ਕਰਨੀ ਸੰਗਤਾਂ ਦੇ ਅੰਦ ਸੰਘ ਹੋ ਕੇ ਸਹਾਇ ਹੋਣਾ ਸਤਿਗੁਰੂ ਜੀ ਸਾਰੀਆਂ ਸੰਤਾਨ ਦੇ ਰੂਪਾ ਸੰਤ ਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਸਤਿਗੁਰੂ ਜੀ ਆਪਦੇ ਪ੍ਰਿੰਡਾ ਡੱਲੇਵਾਰੇ ਦੀ ਸੰਗਤ ਵਰਿਆਂ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਦੇ ਸਮਰਥਨ ਵਿੱਚ ਸਤਿਗੁਰੂ ਜੀ ਸਾਰੀ ਨਗਰ ਨੇ ਸੰਗਤ ਨੇ ਸਤਿਗੁਰੂ ਜੀ ਦਾ ਦਾਸ ਤੂ ਅਪਰੰਤ ਪੋਕਾ ਅਰਦਾਤ ਆਪਦੇ ਸਤਿਗੁਰੂ ਜੀ ਸੁਭਾ ਤੋਂ ਲੈ ਕੇ ਸ਼ਾਮ ਤਾਈ ਬੈਠਣਾ ਹੈ ਸਤਿਗੁਰੂ ਜੀ ਸੰਗਤਾਂ ਦੇ ਸਿਰ ਤੇ ਮੇਰਾ ਹੱਥ ਰੱਖਣਾ ਸੰਗੋਪੇ ਸਹਾਇ ਹੋਣਾ ਕਿਰਪਾ ਕਰਨੀ ਦੀ ਸਮਤਾ ਦੀਆਂ ਅਰਦਾਸਾਂ ਬੇਨਤੀਆਂ ਆਪ ਜੀ ਨੇ ਆਪ ਜੀ ਦੇ ਦੱਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਐਸ ਵੇਲੇ ਸਮੂਹਟੀ ਨਗਰ ਦੀ ਸੰਗਤ ਵੱਲੋਂ ਸਤਿਗੁਰੂ ਜੀ ਆਪਣੇ ਦਸਾਂ ਨੰਦਿ ਕਿਰਤ ਕਮਾਈ ਦੇ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦੀ ਦੇਖ ਸਜਾ ਕੇ ਆਪ ਜੀ ਦੇ ਹਜ਼ੂਰੀ ਅੰਦਰ ਹਾਜ਼ਰ ਹੋਈ ਹੈ ਅਨੇਕ ਪ੍ਰਕਾਰ ਪੂਜਨ ਕੋ ਕੀ ਬਹੁ ਮਿੰਨਨ ਮਿਸਤਾ ਹੈ ਕ੍ਰਿਪਾ ਦਾ ਸੋਜ ਪਵਿੱਤਰ ਆਮ ਨਾਮ ਹੋ ਭੋਗ ਹਰਦਾਏ ਆਪ ਜੀ ਕੀ ਦੇਤੋਂ ਭੋਗ ਲਗੇ